ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਮੈਂ ਸੁਰਜੀਤ ਬਿੰਦਰਖੀਏ ਜੀ ਦਾ Song ਸੁਣਾਉਣ ਲੱਗਿਆ। ਮੈਨੂੰ ਉਮੀਦ ਹੈ ਕਿ ਤੁਹਾਨੂੰ ਪਸੰਦ ਆਏਗਾ। ਤੇਰੇ 'ਚ ਤੇਰਾ ਯਾਰ ਬੋਲਦਾ। ਹੋ ਜੀ ਦੇ ਹੇਠ ਘੋੜਾ ਮੋਢੇ ਤੇ ਦਨਾਲੀ ਨੀ, ਹੋ ਪੱਗ ਬੰਨਦਾ ਜਿਉਣੇ ਮੋੜ ਵਾਲੀ ਨੀ, ਪੱਚੀਆਂ ਪਿੰਡਾਂ 'ਚ ਸਰਦਾਰੀ ਨੀ, ਹੋ ਲਾ ਲਈਏ ਹੋ ਜੇ ਹਵੇਲੀ ਨਾਲ ਯਾਰੀ ਨੀ। ਕਹਿੰਦੇ ਡੀਸੀ ਵੀ ਸਲੂਟ ਉਹਨੂੰ ਮਾਰਦਾ ਹੈ, ਕਹਿੰਦੇ ਡੀਸੀ ਵੀ ਸਲੂਟ ਉਹਨੂੰ ਹੋ ਮਾਰਦਾ, ਪੈਰਾਂ 'ਚ ਥਾਣੇਦਾਰ ਰੋਲਤਾ। ਹੋ ਤੂੰ ਨੀ ਬੋਲਦੀ ਰਕਨੇ, ਤੂੰ ਨੀ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ। ਹੋ ਤੈਨੂੰ ਤੀਜੇ ਦਿਨ ਫਿਲਮ ਦਿਖਾਉਂਦਾ ਨੀ, ਹੱਥੀਂ ਭੁੰਨ ਕੇ ਬਦਾਮ ਖਵਾਉਂਦਾ ਨੀ। ਉਹ ਥੱਬਾ ਗਹਿਣਿਆਂ ਦਾ ਪਾ ਕੇ ਨੀ ਤੂੰ ਰੱਖਦੀ, ਝੂਟੇ ਜੀਪ ਉੱਤੇ ਲੈਂਦੀ ਨਾ ਤੂੰ ਥੱਕਦੀ। ਉਹਦੇ ਇਸ਼ਕੇ ਦਾ ਪਾਰਾ ਹੈ ਭੋਲੀਏ ਨੀ, ਉਹਦੇ ਇਸ਼ਕੇ ਦਾ ਪਾਰਾ ਹੈ ਭੋਲੀਏ ਨੀ, ਤੇਰੀ ਨਾੜ ਨਾੜ ਬੋਲਦਾ। ਹੋ ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ ਚ ਤੇਰਾ ਯਾਰ ਬੋਲਦਾ। ਨੀ ਸਾਡਾ ਚੱਲਣਾ ਕੀ ਜ਼ੋਰ ਨੀ ਗਰੀਬਾਂ ਦਾ, ਫਲ ਭੋਗਣਾ ਏ ਪੈਂਦਾ ਨੀ ਨਸੀਬਾਂ ਦਾ। ਪਰ ਭੁੱਲੇਂਗੀ ਤੂੰ ਕਿਵੇਂ ਪਹਿਲਾ ਪਿਆਰ ਨੀ, ਉਹ ਆਸ਼ੂ ਯਾਦ ਤੈਨੂੰ ਆਊ ਵਾਰ-ਵਾਰ ਨੀ। ਉਹ ਦੇ ਜਾ ਦੇ ਜਾ ਨੀ ਪਿਆਲਾ ਉਹਨੂੰ ਜ਼ਹਿਰ ਦਾ, ਉਹ ਦੇ ਜਾ ਦੇ ਜਾ ਨੀ ਪਿਆਲਾ ਉਹਨੂੰ ਜ਼ਹਿਰ ਦਾ, ਜੋ ਖੂਨ ਦੇ ਹੰਝੂ ਡੋਲਦਾ। ਹੋ ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ।